ਗਾਇਓ ਸੰਤ ਜਨਾਮ ਹਰ ਜਸ ਗਾਇਓ ਸੰਤ ਜਨਾਮ ਹਰ ਜਸ ਗਾਇਓ ਸੰਤ ਜਨਾਮ ਹਰ ਜਸ ਗਾਇਓ ਸੰਤ ਜਨਾਮ ਸ੍ਰੀ ਵਾਹਿਗੁਰੂ ਜੀ ਤਨਾ ਸ੍ਰੀ ਮਹਲਾ 5 ਘਰਬਾਰਵਾ ਇੱਕ ਓਮਕਾਰ ਸਤ ਗੁਰ ਪਰਸਾਦ ਬੰਦਨਾ ਹਰ ਬੰਦਨਾ ਗਣ ਗਾਓ ਗੋਪਾਲ ਰਾਈ ਬੰਦਨਾ ਹਰ ਬੰਦਨਾ ਗਣ ਗਾਓ ਗੋਪਾਲ ਦੇ ਬੁਰ ਦੇਵਾ ਕੋਟ ਪ੍ਰਾਦ ਮਿਟੇ ਹਰ ਸੇਵਾ ਚਰਨ ਕਮਲ ਜਾ ਕਾ ਮਨ ਰਾਪੈ ਸੋਗ ਅਗਣ ਤਿਸ ਜਨ ਨਾ ਬਿ ਆਪੈ ਸਾਗਰ ਤਰਿਆ ਸਾਧੂ ਸੰਗੇ ਰਪਨਾਮ ਜਪੋ ਹਰ ਰੰਗੇ ਪਰ ਤਨ ਦੋਖਿ ਪਾਪ ਨ ਫੇੜੇ ਜਮ ਜੰਦਾਰ ਨ ਆਵੈ ਨੇੜੇ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਣਾਇ ਨਾਯ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਣਾਇ